ਜ਼ਿੰਦਗੀ ਨਾਲ ਸਾਨੂੰ ਇੱਦਾਂ ਦੀ ਸਿਚੁਏਸ਼ਨ ਚੋਂ ਕੱਢਦੀ ਆ ਕਿ ਜਿਹਦੇ ਬਾਰੇ ਅਸੀਂ ਕਦੀ ਸੋਚਿਆ ਵੀ ਨਹੀਂ ਹੁੰਦਾ, ਅਜ਼ਿਊਮ ਵੀ ਨਹੀਂ ਕੀਤਾ ਹੁੰਦਾ ਕਿ ਇਹ ਸਭ ਕੁਝ ਮੇਰੇ ਤੇ ਬੀਤੂਗਾ ਤਾਂ ਮੈਂ ਕਿਵੇਂ ਰਿਐਕਟ ਕਰੂੰਗੀ। ਜਦੋਂ ਅਸੀਂ ਉਸ ਚੀਜ਼ ਨੂੰ, ਉਸ ਦੁੱਖ ਦਰਦ ਨੂੰ, ਧੋਖੇ ਨੂੰ ਜਾਂ ਕਿਸੇ ਦੇ ਵੀ ਕੀਤੇ ਜ਼ੁਲਮ ਨੂੰ ਆਪਣੇ ਆਪ ਤੇ ਸਹਿ ਲੈਂਦੇ ਹਾਂ, ਰੀਅਲਾਈਜ਼ ਹੁੰਦਾ ਕਿ ਅਸੀਂ ਇਹ ਚੀਜ਼ ਆਪਣੇ ਉੱਤੇ ਲੈ ਲਈ, ਸਹਿ ਲਈ ਤੇ ਸਰਵਾਈਵ ਕਰ ਲਿਆ, ਉਸ ਚੀਜ਼ ਚੋਂ ਨਿਕਲ ਆਏ, ਤੇ ਅਚਾਨਕ ਮਹਿਸੂਸ ਹੁੰਦਾ ਕਿ I'm not the same person I was. ਮੈਂ ਉਹ ਇਨਸਾਨ ਰਿਹਾ ਹੀ ਨਹੀਂ ਜੋ ਮੈਂ ਉਸ ਸਿਚੁਏਸ਼ਨ ਚੋਂ ਗੁਜ਼ਰਨ ਤੋਂ ਪਹਿਲਾਂ ਸੀ। ਸ਼ਾਇਦ ਅਸੀਂ ਹੋਰ ਜ਼ਿਆਦਾ ਸਟਰੋਂਗ ਹੋ ਜਾਂਦੇ ਹਾਂ, ਸ਼ਾਇਦ ਅਸੀਂ ਉਸ ਤੋਂ ਉੱਪਰ ਦੀ ਆਉਣ ਵਾਲੀ ਤਕਲੀਫ ਨੂੰ ਸਹਿਣ ਦੇ ਕਾਬਿਲ ਹੋ ਜਾਂਦੇ ਹਾਂ, ਸ਼ਾਇਦ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਹਰ ਸਿਚੁਏਸ਼ਨ ਚੋਂ ਗੁਜ਼ਰਦੇ ਹੋਏ ਆਪਣਾ ਅੰਦਰ ਇੱਕ ਨਵਾਂ ਨਰੋਆ ਮਹਿਸੂਸ ਕਰਦੇ ਹਾਂ।